ਨਮਸਕਾਰ ਸਾਥੀਓ, ਆਪਾਂ ਪਹੁੰਚੇ ਹਾਂ ਧਮਤਾਨ ਸਾਹਿਬ ਵਿਖੇ, ਜੋ ਕਿ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਉੱਥੇ ਪਹੁੰਚੇ ਹਾਂ, ਉਹਦੇ ਸਾਹਮਣੇ ਜੋ ਗੁਰਦੁਆਰਾ, ਉਹਦੇ ਸਾਹਮਣੇ ਇਹ ਤਿੰਨ ਗੁੰਬਦ ਖੜੇ ਨੇ ਜੋ ਕਿ ਪੁਰਾਤਨ ਵਿਰਾਸਤ ਦੇ ਨੇ। ਤੇ ਇਹਨਾਂ ਬਾਰੇ ਆਪਾਂ ਕੁਝ ਇੱਥੇ ਦੇ ਜਿਹੜੇ ਲੋਕਲ ਸੀ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਇਹ ਕੀ ਨੇ, ਤਾਂ ਉਹਨਾਂ ਨੂੰ ਦੱਸਿਆ ਕਿ ਇਹ ਆਪਣੀ ਭਾਸ਼ਾ 'ਚ ਦੱਸਿਆ ਕਿ ਇਹ ਮਾਤਾ ਰਾਣੀ ਦੀ ਜਗ੍ਹਾ ਹੈ। ਇੱਥੇ ਕੁਝ ਜਿਹੜੇ ਇੱਥੇ ਦੇ ਲੋਕ ਨੇ ਉਹ ਇਹਨਾਂ ਨੂੰ ਦੀਵਾ ਬੱਤੀ ਕਰਕੇ ਪਹਿਲਾਂ ਪੂਜਦੇ ਸਨ, ਪਰੰਤੂ ਅੱਜ ਇਹਨਾਂ ਦੀ ਬਿਲਕੁਲ ਹੀ ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ, ਤਾਂ ਇਹ ਖੰਡਰ ਹੁੰਦੇ ਜਾ ਰਹੇ ਨੇ। ਤੇ ਇੱਥੇ ਜਿਹੜੇ ਛੋਟੇ ਛੋਟੇ ਬੱਚੇ ਸੀ, ਅਸੀਂ ਉਹਨਾਂ ਤੋਂ ਪੁੱਛਣ ਦੀ ਵੀ ਕੋਸ਼ਿਸ਼ ਕੀਤੀ ਕਿ ਇਹ ਕੀ ਚੀਜ਼ ਹੈ, ਤਾਂ ਉਹਨਾਂ ਨੇ ਆਪਣੀ ਭਾਸ਼ਾ 'ਚ ਦੱਸਿਆ ਕਿ ਇਹ ਮਾਤਾ ਰਾਣੀ। ਆਓ ਪੁੱਛਦੇ ਹਾਂ।
ये क्या है? ये मंडी है जी, माता की होए करती, बड़े बुढ़े धोखे कह रही थी।
ਅੱਛਾ
पहला की चार सौ पाँच सौ साल हो गए थी।
ਅੱਛਾ ਜੀ,
ये स्कूल होया करता जी, यह स्कूल तो बाहर थी।
ਅੱਛਾ
हाँ जी, यह बहुत साल पुरानी जी। बीच में नू है जी, कबाड़ में चरे हुआ है बालक सिखाते जो करन ना गुरुद्वारे जी, गांव के उसका है, गांव की है जी।
ਅੱਛਾ, ਨਹੀਂ ਇਹ ਗੁਰਦੁਆਰਾ ਕੀ ਨਹੀਂ ਹੈ? ਅੱਛਾ
हाँ, पुराने बुजुर्ग की।
ਅੱਛਾ ਅੱਛਾ ਅੱਛਾ। ਆ ਇੱਥੋਂ ਦੀ ਚਿੱਤਰਕਾਰੀ ਵੀ ਤੁਸੀਂ ਦੇਖ ਸਕਦੇ ਹੋ ਕਿ ਉਸ ਸਮੇਂ ਦੀਆਂ ਇਹ ਚਿੱਤਰਕਾਰੀਆਂ ਨੇ, ਕਿੰਨੀਆਂ ਅਜੇ ਵੀ ਆਪਣੇ ਆਪ 'ਚ ਬੜੀ ਖੂਬ ਲੱਗ ਰਹੀਆਂ ਨੇ। ਤੇ ਭਾਵੇਂ ਇਹ ਵਿਰਾਸਤ ਹੈ ਜਿਹੜੀ ਉਹ ਪੁਰਾਣੀ ਹੋ ਚੁੱਕੀ ਹੈ, ਡਿੱਗਣ ਨੂੰ ਤਿਆਰ ਹੈ, ਪਰੰਤੂ ਜਿਹੜੀ ਇਹਦੀ ਚਿੱਤਰਕਾਰੀ ਹੈ ਅੱਜ ਵੀ ਜਿਉਂ ਦੀ ਤਿਉਂ ਹੀ ਦਿਸ ਰਹੀ ਹੈਗੀ। ਤੇ ਇੱਥੇ ਕੁਝ ਛੋਟੇ ਛੋਟੇ ਬੱਚੇ ਤੇ ਧੂਣੀ ਸੇਕ ਕੇ ਸਰਦੀ ਦਾ ਇੰਜੋਏ ਵੀ ਕਰ ਰਹੇ ਨੇ।
इसमें देखो बाबा जी भी सारी कुट्टी पड़ी। इसमें ठीक दिखा चारों तरफ।
ਆ ਇੱਥੋਂ ਦੀ ਚਿੱਤਰਕਾਰੀ ਹੈ।
यहाँ कंधा गया, गेट की आ रही।
बोलो जी, यहाँ पर क्या था जी?
यहाँ पर कुआं होता था जी।
अच्छा, जो मतलब देखिए दग्गों ने बनवाया था।
हाँ जी,
तो ये यही वो खुआ जहाँ पर।
ये वही ये वही निशानी है जी।
हाँ
मैं यहाँ खूह बनवाया था, तो उसने खूह बनवा लिया पानी पीने के लिए, पानी भी पीने के लिए बनवाया, बाकी उन्होंने सब्जी भी लगाई और तम्बाकू लगा दिया उसने।
हाँ जी, हाँ जी, हम्म, अच्छा
तो तम्बाकू लगाने के कारण गुरु साहब जी का चक्कर लगा तो वो आकर देखा तो उन्होंने तम्बाकू लगाया। उसने कहा, मैं तेरे को बोल के गया था तम्बाकू मत बीजना।
ਹੂੰ ਹੂੰ
तो उसने कहा, तू नाम पढ़ देगा, नाम तो नहीं पढ़ता, नहीं नाम पढ़ता तेरा सर्वनाश होगा, तेरे चूल्हे से आग जम होंगे।
ਹੂੰ ਹੂੰ। ਅੱਛਾ, ਇਹ ਵਹੀ ਖੂਆ। ਸਾਥੀਓ, ਇਹ ਦੇਖ ਲਓ, ਇਹ ਖੂਆ ਉਹ ਹੈ ਜੇ- ਜ- ਜਦੋਂ ਕਿ ਗੁਰੂ ਤੇਗ ਬਹਾਦਰ ਜੀ ਇੱਥੇ ਪਹੁੰਚੇ ਸਨ ਔਰ ਉੱਥੋਂ ਦੇ ਜਿਹੜੇ ਜ਼ਿਮੀਂਦਾਰ ਸੀ ਆਪਣੇ ਦੱਗੋ ਨਾਮ ਦੇ, ਤੇ ਉਹਨਾਂ ਨੇ ਜਿਹੜਾ ਖੂਹ ਆਪਣੇ ਨਿੱਜੀ ਸਵਾਰਥ ਵਾਸਤੇ ਬਣਾਇਆ ਸੀ, ਤਾਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਕਿ ਇਸ ਖੂਹੇ ਦੀ ਤੁਸੀਂ ਗਲਤ ਵਰਤੋਂ ਕੀਤੀ ਹੈ, ਤੇ ਇਸ ਕਰਕੇ ਉਹਨਾਂ ਨੂੰ ਇੱਥੋਂ ਅਹ, ਕਹਿੰਦੇ ਨੇ ਕਿ ਸਰਾਫ ਦਿੱਤਾ ਗਿਆ ਸੀ।